Nawab Kapur Singh, ਜਿਨ੍ਹਾਂ ਨੂੰ ਸਿੱਖ ਕੌਮ ਦਾ ਪਹਿਲਾ ਨਵਾਬ ਹੋਣ ਦਾ ਖਿਤਾਬ ਹਾਸਲ ਹੈ, ਅੱਜ ਉਹਨਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਦਾ TV NRI ਤੇ ਪ੍ਰੋਗਰਾਮ ਇਤਿਹਾਸ ਤੇ ਤਵਾਰੀਖ ਦੇ ਵਿੱਚ ਤੁਹਾਡਾ ਸਵਾਗਤ ਹੈ। ਤਾਂ ਅੱਜ 7 ਅਕਤੂਬਰ ਹੈ। ਇਸ ਦਿਨ ਸਾਲ 1753 ਨੂੰ Nawab Kapur Singh ਚੜ੍ਹਾਈ ਕਰ ਗਏ ਸਨ। ਸਿਹਤ ਖਰਾਬ ਹੋਣ ਦੇ ਚੱਲਦਿਆਂ, ਕਿਉਂਕਿ ਉਹ ਲੜਾਈ ਦੇ ਵਿੱਚ ਜ਼ਖਮੀ ਹੋ ਗਏ ਸੀ, ਉਹਨਾਂ ਨੇ ਅੱਜ ਦੇ ਦਿਨ ਅੰਤਿਮ ਸਾਹ ਨੇ ਜਿਹੜੇ ਉਹ ਇਸ ਦੁਨੀਆ ਤੇ ਲਏ ਸਨ। ਤਾਂ Nawab Kapur Singh 96 ਕਰੋੜੀ ਬੁੱਢਾ ਦਲ ਦੇ ਤੀਜੇ ਜਥੇਦਾਰ ਸਨ। ਉਹਨਾਂ ਤੋਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਦੇ ਵੱਲੋਂ ਇਹ ਅਹੁਦਾ ਸੰਭਾਲਿਆ ਗਿਆ। Nawab Kapur Singh ਨੇ ਔਖੇ ਸਮੇਂ ਦੇ ਵਿੱਚ ਪੰਥ ਦੀ ਅਗਵਾਈ ਕੀਤੀ। ਉਸ ਵੇਲੇ ਸਿੱਖਾਂ ਦਾ ਸਭ ਤੋਂ ਵੱਧ ਕਤਲੇਆਮ ਮੌਕੇ ਦੇ ਸ਼ਾਸਕਾਂ ਦੇ ਵੱਲੋਂ ਕੀਤਾ ਗਿਆ। Nawab Kapur Singh ਦਾ ਜਨਮ ਕਾਲੋਕੇ ਸ਼ੇਖੂਪੁਰ ਪਿੰਡ ਦੇ ਵਿੱਚ ਹੋਇਆ। ਉਹਨਾਂ ਦਾ ਜਨਮ ਇੱਕ ਕਿਸਾਨ ਪਰਿਵਾਰ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸਰਦਾਰ ਦਲੀਪ ਸਿੰਘ ਸੀ ਅਤੇ ਬਚਪਨ ਤੋਂ ਹੀ ਉਹ ਗੁਰਬਾਣੀ ਦੇ ਨਾਲ ਜੁੜੇ ਹੋਏ ਸਨ। ਸਾਲ 1721 ਦੇ ਵਿੱਚ ਵਿਸਾਖੀ ਵਾਲੇ ਦਿਨ ਉਹਨਾਂ ਨੇ ਆਪਣੇ ਪਿਤਾ ਦੇ ਨਾਲ ਭਾਈ ਮਨੀ ਸਿੰਘ ਦੀ ਅਗਵਾਈ ਦੇ ਵਿੱਚ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਿਆ, ਗੁਰੂ ਦੇ ਸਿੰਘ ਸਜ ਗਏ। ਜਥੇਦਾਰ ਬਾਬਾ ਦਰਬਾਰਾ ਸਿੰਘ ਦੇ ਚਲਾਣੇ ਤੋਂ ਬਾਅਦ ਉਹਨਾਂ ਨੂੰ ਬੁੱਢਾ ਦਲ ਦੇ ਤੀਜੇ ਜਥੇਦਾਰ ਨਿਯੁਕਤ ਕੀਤਾ ਗਿਆ।
ਉਹਨਾਂ ਨੇ ਅੰਮ੍ਰਿਤਸਰ ਦੇ ਨੇੜੇ ਫੈਜ਼ਲਾਪੁਰ ਪਿੰਡ ਦੇ ਉੱਤੇ ਕਬਜ਼ਾ ਕੀਤਾ ਅਤੇ ਇਸ ਦਾ ਨਾਮ ਸਿੰਘਪੁਰਾ ਰੱਖਿਆ ਅਤੇ ਇੱਥੇ ਆਪਣਾ ਮੁੱਖ ਦਫ਼ਤਰ ਬਣਾਇਆ। ਉਹਨਾਂ ਨੇ ਛੋਟੀ ਜਿਹੀ ਰਿਆਸਤ ਦੀ ਸਥਾਪਨਾ ਕੀਤੀ, ਜਿਸ ਨੂੰ ਫੈਜ਼ੁੱਲਾਪੁਰੀਆ ਜਾਂ ਸਿੰਘਪੁਰੀਆ ਕਿਹਾ ਜਾਂਦਾ ਹੈ। ਤਾਂ ਜ਼ਕਰੀਆ ਖਾਨ ਦੇ ਵੇਲੇ ਸਿੱਖਾਂ ਨੂੰ ਜੰਗਲਾਂ ਦੇ ਵਿੱਚ ਜਾਣਾ ਪਿਆ। ਉਸ ਵੇਲੇ ਸਿੱਖਾਂ ਨੇ ਜੰਗਲਾਂ ਦੇ ਵਿੱਚ ਰਹਿ ਕੇ ਮੁਗਲਾਂ ਦੇ ਖਜ਼ਾਨੇ ਲੁੱਟੇ। ਸਭ ਤੋਂ ਪਹਿਲਾ ਖਜ਼ਾਨਾ ਮੁਲਤਾਨ ਤੋਂ ਦਿੱਲੀ ਨੂੰ ਜਾਣ ਵਾਲਾ ਖਜ਼ਾਨਾ ਹੈ ਜਿਹੜਾ, ਉਹ ਸਿੰਘਾਂ ਦੇ ਵੱਲੋਂ ਲੁੱਟਿਆ ਗਿਆ ਸੀ। ਇਸ 4 ਲੱਖ ਦੇ ਖਜ਼ਾਨੇ ਨੂੰ ਨੌਜਵਾਨ ਕਪੂਰ ਸਿੰਘ ਦੀ ਅਗਵਾਈ ਦੇ ਵਿੱਚ ਸਿੰਘਾਂ ਵੱਲੋਂ ਲੁੱਟਿਆ ਗਿਆ। ਭਾਵੇਂ ਕਿ ਖਜ਼ਾਨੇ ਦੀ ਰਾਖੀ ਲਈ 200 ਮੁਗਲ ਫੌਜਾਂ ਨੇ ਜਿਹੜੀਆਂ ਉਹ ਤਾਇਨਾਤ ਸਨ, ਲੇਕਿਨ ਸਿੰਘਾਂ ਵੱਲੋਂ ਹੱਲਾ ਕੀਤਾ ਗਿਆ ਅਤੇ ਸਿੰਘ ਮੁਗਲਾਂ ਦਾ ਖਜ਼ਾਨਾ ਲੈ ਉਡੇ। ਇੱਕ ਬਿਜਲੀ ਦੀ ਫੁਰਤੀ ਵਾਂਗ ਸਿੰਘਾਂ ਦੇ ਵੱਲੋਂ ਇਸ ਖਜ਼ਾਨੇ ਦੇ ਉੱਤੇ ਹਮਲਾ ਕੀਤਾ ਗਿਆ। ਇਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਲਗਾਤਾਰ ਮੁਗਲਾਂ ਦੇ ਖਜ਼ਾਨਿਆਂ ਦੇ ਉੱਤੇ ਸਿੰਘਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਅਤੇ ਹਿੰਦੁਸਤਾਨ ਨੂੰ ਲੁੱਟਣ ਵਾਲੇ ਮੁਗਲਾਂ ਨੂੰ ਸਿੰਘ ਜੰਗਲਾਂ ਦੇ ਵਿੱਚ ਗੁਰੀਲਾ ਯੁੱਧ ਦੇ ਨਾਲ ਲੁੱਟ ਲੈਂਦੇ। ਜਦੋਂ ਨਾਦਰ ਸ਼ਾਹ ਵੱਲੋਂ ਭਾਰਤ ਵਿੱਚੋਂ ਔਰਤਾਂ ਅਤੇ ਕੁੜੀਆਂ ਅਗਵਾ ਕਰਕੇ ਲਿਜਾਈਆਂ ਜਾਂਦੀਆਂ ਸਨ ਮੰਡੀਆਂ ਵਿੱਚ ਵੇਚਣ ਲਈ, ਤਾਂ Nawab Kapur Singh ਹੋਰਾਂ ਨੇ ਆਪਣੇ ਸਿੰਘਾਂ ਨਾਲ ਮਿਲ ਕੇ ਉਹਨਾਂ ਨੂੰ ਛੁਡਾਇਆ। ਸਿੰਘਾਂ ਕਾਰਨ ਜ਼ਕਰੀਆ ਖਾਨ 3 ਸਾਲ ਦਿੱਲੀ ਦਰਬਾਰ ਨੂੰ ਮਾਲੀਆ ਨਹੀਂ ਭਰ ਸਕਿਆ। ਦਿੱਲੀ ਤੋਂ ਫੌਜ ਵੀ ਬੁਲਾਈ ਗਈ, ਲੇਕਿਨ ਉਹ ਵੀ ਸਿੰਘਾਂ ਦਾ ਕੁਝ ਨਾ ਵਿਗਾੜ ਸਕੀ। ਇਸ ਤੋਂ ਬਾਅਦ ਜ਼ਕਰੀਆ ਖਾਨ ਨੇ ਸਿੰਘਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ। ਸਿੱਖ ਧਾਰਮਿਕ ਸਥਾਨਾਂ ਤੇ ਪਹਿਲਾਂ ਨਹੀਂ ਜਾ ਸਕਦੇ ਸਨ, ਤਾਂ ਜ਼ਕਰੀਆ ਖਾਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਸਿੱਖ ਦਰਬਾਰ ਸਾਹਿਬ ਆ ਕੇ ਵਿਸਾਖੀ ਮਨਾ ਸਕਦੇ ਨੇ। ਤਾਂ ਇਸ ਵੇਲੇ ਭਾਈ ਸੁਬੇਗ ਸਿੰਘ ਵਿਸਾਖੀ ਮੌਕੇ ਨਵਾਬੀ ਦੀ ਖਿੱਲਤ ਲੈ ਕੇ ਸਿੰਘਾਂ ਦੇ ਕੋਲ ਭੇਜੇ ਗਏ। ਸਿੰਘਾਂ ਨੂੰ ਗੁਰੂ ਧਾਮਾਂ ਦੇ ਪ੍ਰਬੰਧ ਦੇਣ ਦੀ ਵੀ ਗੱਲ ਆਖੀ ਗਈ, ਜਿਹੜੀ ਕਿ ਨਵਾਬੀ ਦੀ ਪੇਸ਼ਕਸ਼ ਦੇ ਨਾਲੋਂ ਕਿਤੇ ਵੱਡੀ ਸੀ। ਤਾਂ ਸਿੰਘਾਂ ਨੇ ਇਸ ਤੇ ਵਿਚਾਰ ਕੀਤਾ। ਹਾਲਾਂਕਿ ਪਹਿਲਾਂ ਨਵਾਬੀ ਲੈਣ ਵਾਸਤੇ ਕੋਈ ਤਿਆਰ ਨਹੀਂ ਹੋਇਆ। ਸੰਗਤ ਦੇ ਕਹਿਣ ਤੇ Nawab Kapur Singh ਨਵਾਬੀ ਲੈਣ ਲਈ ਰਾਜੀ ਹੋਏ। ਕਪੂਰ ਸਿੰਘ ਦੇ ਵੱਲੋਂ ਸ਼ਰਤ ਰੱਖੀ ਗਈ ਅਤੇ 5 ਸਿੰਘਾਂ ਦੇ ਪੈਰਾਂ ਨੂੰ ਛੂਹ ਕੇ ਨਵਾਬੀ ਦੀ ਖਿੱਲਤ।